ਹੈਲੋ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਤੂੰ ਵੀ ਨਾ ਕਿਸ ਅਨਪੜ੍ਹ ਨੂੰ ਆਪਣੀ ਪਤਨੀ ਬਣਾ ਕੇ ਲੈ ਆਇਆ। ਇਹ ਇੱਕ ਕਾਰਪੋਰੇਟ ਪਾਰਟੀ ਹੈ ਤੇ ਉਸ ਦੇ ਵਿੱਚ ਮਣੀ ਇਸ ਤਰ੍ਹਾਂ ਜਾਵੇਗੀ, ਮੇਰਾ ਤਾਂ ਨੱਕ ਵੱਢਿਆ ਜਾਵੇਗਾ। ਲੋਕ ਕਹਿਣਗੇ ਨੂੰਹ ਨਾਲੋਂ ਸੱਸ ਜ਼ਿਆਦਾ ਮਾਡਰਨ ਲੱਗ ਰਹੀ ਹੈ। ਜੱਗੀ, ਇਸ ਨੂੰ ਕੋਈ ਮਾਡਰਨ ਡਰੈਸ ਦਵਾ ਕੇ ਲੈ ਕੇ ਆ, ਰਹਿਣ ਦਾ ਸਲੀਕਾ ਸਿਖਾ ਇਸ ਨੂੰ। ਇਸ ਤਰ੍ਹਾਂ ਤਾਂ ਇਹ ਇਸ ਘਰ ਦੇ ਵਿੱਚ ਨਹੀਂ ਰਹਿ ਸਕਦੀ। ਪਰਮ ਨੇ ਆਪਣੀ ਨੂੰਹ ਮਣੀ ਨੂੰ ਵੇਖ ਕੇ ਮੂੰਹ ਬਣਾਉਂਦੇ ਕਿਹਾ, ਮੰਮੀ, ਮਣੀ ਇੰਨੀ ਸੋਹਣੀ ਤਾਂ ਲੱਗ ਰਹੀ ਹੈ। ਸਾਦਗੀ ਤਾਂ ਔਰਤਾਂ ਦਾ ਅਸਲੀ ਗਹਿਣਾ ਹੁੰਦਾ ਹੈ। ਮੈਨੂੰ ਤਾਂ ਇਸ ਨੂੰ ਨਾਲ ਲਿਜਾਣ ਵਿੱਚ ਕੋਈ ਸ਼ਰਮਿੰਦਗੀ ਨਹੀਂ ਮਹਿਸੂਸ ਹੋਵੇਗੀ। ਆਪਣੇ ਬੇਟੀ ਜੱਗੀ ਦਾ ਜਵਾਬ ਸੁਣ ਕੇ ਪਰਮ ਚੁੱਪ ਕਰ ਗਈ। ਜਦੋਂ ਪਤੀ ਆਪਣੀ ਪਤਨੀ ਦਾ ਪੱਖ ਪੂਰੇ ਤਾਂ ਫਿਰ ਕਿਸੇ ਦੀ ਹਿੰਮਤ ਨਹੀਂ ਹੁੰਦੀ ਬੋਲਣ ਦੀ। ਪਰਮ ਮਨ ਹੀ ਮਨ ਬੋਲਣ ਲੱਗੀ ਕਿ ਮੇਰੀ ਇੱਕ ਨਾ ਮੰਨੀ ਜੱਗੀ ਨੇ, ਇਸ ਗਵਾਰ ਦੇ ਨਾਲ ਵਿਆਹ ਕਰਵਾ ਲਿਆ। ਸ਼ਰਮਾ ਜੀ ਦੀ ਬੇਟੀ ਪਿੰਕੀ ਨਾਲ ਵਿਆਹ ਕਰਵਾਇਆ ਹੁੰਦਾ ਤਾਂ ਕਿੰਨਾ ਚੰਗਾ ਹੁੰਦਾ। ਉਹ ਸਾਡੇ ਨਾਲ ਉੱਠਣ ਬੈਠਣ ਦੇ ਲਾਇਕ ਸੀ। ਇਸ ਮਣੀ ਨੂੰ ਤਾਂ ਨਾਲ ਜਾਂਦੇ ਵੀ ਸ਼ਰਮ ਆਉਂਦੀ ਹੈ। ਹੁਣ ਆਪਣੇ ਛੋਟੇ ਬੇਟੇ ਦਾ ਪਿੰਕੀ ਨਾਲ ਵਿਆਹ ਕਰਾਵੇਗੀ। ਜੱਗੀ ਮਣੀ ਨਾਲ ਪਾਰਟੀ ਵਿੱਚ ਪਹੁੰਚਿਆ ਤਾਂ ਸਭ ਨੇ ਮਣੀ ਦੀ ਤਾਰੀਫ਼ ਹੀ ਕੀਤੀ, ਪਰ ਪਰਮ ਨੂੰ ਮਣੀ ਦੀ ਤਾਰੀਫ਼ ਬਰਦਾਸ਼ਤ ਨਹੀਂ ਹੋ ਰਹੀ ਸੀ। ਪਾਰਟੀ ਚੱਲ ਰਹੀ ਸੀ। ਪਿੰਕੀ ਵੀ ਆਪਣੇ ਪਰਿਵਾਰ ਨਾਲ ਪਾਰਟੀ ਦੇ ਵਿੱਚ ਆਈ। ਪਿੰਕੀ ਦੇ ਪਰਿਵਾਰ ਨਾਲ ਸਲਾਹ ਕਰਕੇ ਪਰਮ ਨੇ ਆਪਣੇ ਛੋਟੇ ਬੇਟੇ ਮੰਗਤ ਤੇ ਪਿੰਕੀ ਦੀ ਮੰਗਣੀ ਦਾ ਐਲਾਨ ਕਰ ਦਿੱਤਾ। ਘਰ ਆ ਕੇ ਮੰਗਤ ਨੇ ਕਿਹਾ ਕਿ ਮੰਮੀ, ਮੈਂ ਪਹਿਲਾਂ ਪਿੰਕੀ ਨੂੰ ਚੰਗੀ ਤਰ੍ਹਾਂ ਜਾਣ ਤਾਂ ਲੈਂਦਾ, ਇੰਨੀ ਜਲਦੀ ਮੰਗਣੀ ਦੀ ਕੀ ਲੋੜ ਸੀ? ਪਰਮ ਕਹਿਣ ਲੱਗੀ ਕਿ ਮੈਂ ਨਹੀਂ ਚਾਹੁੰਦੀ ਕਿ ਜੱਗੀ ਦੀ ਤਰ੍ਹਾਂ ਤੂੰ ਵੀ ਕਿਸੇ ਗਵਾਰ ਕੁੜੀ ਨੂੰ ਪਸੰਦ ਕਰੇ। ਮੈਨੂੰ ਮੇਰੇ ਸਟੇਟਸ ਦੇ ਬਰਾਬਰ ਦੀ ਕੁੜੀ ਚਾਹੀਦੀ ਹੈ, ਜੋ ਮੇਰੇ ਨਾਲ ਉੱਠਣ ਬੈਠਣ ਦੇ ਲਾਇਕ ਹੋਵੇ। ਮੰਗਤ ਆਪਣੀ ਮਾਂ ਦੇ ਖਿਲਾਫ ਨਹੀਂ ਜਾਣਾ ਜਾਂਦਾ ਸੀ, ਇਸ ਦੇ ਲਈ ਚੁੱਪ ਹੋ ਗਿਆ। ਪਰਮ ਹਰ ਗੱਲ ਤੇ ਮਣੀ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੀ। ਕਦੇ ਉਸਦੇ ਬਣਾਏ ਖਾਣੇ ਦੇ ਵਿੱਚ ਨੁਕਸ ਕੱਢਦੀ, ਕਦੇ ਉਸਦੇ ਪਹਿਰਾਵੇ ਬਾਰੇ ਬੋਲਦੀ ਰਹਿੰਦੀ। ਪਰਮ ਨੇ ਪਤੀ ਦੇ ਬਾਅਦ ਸਾਰਾ ਕਾਰੋਬਾਰ ਸੰਭਾਲ ਲਿਆ ਸੀ। ਉਹ ਆਪ ਤਾਂ ਕੰਮ ਵਿੱਚ ਵਿਅਸਤ ਰਹਿੰਦੀ ਸੀ, ਰਸੋਈ ਸਿਰਫ ਨੌਕਰ ਹੀ ਦੇਖਦੇ ਸਨ। ਜੱਗੀ ਦੇ ਵਿਆਹ ਤੋਂ ਬਾਅਦ ਹੁਣ ਮਣੀ ਨੇ ਸਭ ਸੰਭਾਲ ਲਿਆ ਸੀ, ਪਰ ਪਰਮ ਨੇ ਮਨ ਤੋਂ ਉਸ ਨੂੰ ਆਪਣੀ ਨੂੰਹ ਨਹੀਂ ਮੰਨਿਆ ਸੀ। ਪਿੰਕੀ ਤੇ ਮੰਗਤ ਦਾ ਵਿਆਹ ਕਰਾ ਦਿੱਤਾ ਗਿਆ। ਪਰਮ ਉਸ ਨੂੰ ਆਪਣੀ ਨੂੰਹ ਬਣਾ ਕੇ ਬਹੁਤ ਖੁਸ਼ ਸੀ। ਇੱਕ ਦਿਨ ਸਵੇਰੇ ਪਿੰਕੀ 9 ਵਜੇ ਤੱਕ ਨਾ ਉੱਠੀ। ਮੰਗਤ ਨੇ ਕੰਮ ਤੇ ਜਾਣਾ ਸੀ। ਮਣੀ ਨੇ ਸਭ ਲਈ ਨਾਸ਼ਤਾ ਬਣਾ ਦਿੱਤਾ।
ਪਰਮ ਨੇ ਪਿੰਕੀ ਨੂੰ ਉਠਾਉਣਾ ਚਾਹਿਆ ਤਾਂ ਉਹ ਗੁੱਸੇ ਦੇ ਵਿੱਚ ਬੋਲੀ, "ਮੰਮੀ, ਤੁਸੀਂ ਮੇਰੇ ਤੋਂ ਕੀ ਕਰਾਉਣਾ ਹੈ? ਮੇਰੇ ਪਾਪਾ ਨੇ ਤਾਂ ਦਾਜ ਦੇ ਵਿੱਚ ਬਹੁਤ ਪੈਸਾ ਦਿੱਤਾ ਹੈ, ਇੱਕ ਹੋਰ ਨੌਕਰ ਰੱਖ ਲਵੋ।" ਹੁਣ ਤਾਂ ਪਰਮ ਵੀ ਮਣੀ ਦੇ ਹੱਥ ਦੇ ਖਾਣੇ ਦਾ ਪੂਰਾ ਸਵਾਦ ਲੈ ਕੇ ਖਾਂਦੀ। ਉਹ ਮਨ ਹੀ ਮਨ ਮਣੀ ਨੂੰ ਪਸੰਦ ਕਰਨ ਲੱਗੀ ਸੀ। ਮਣੀ ਸਭ ਦਾ ਖਿਆਲ ਰੱਖਦੀ, ਪਰ ਪਿੰਕੀ ਨੂੰ ਤਾਂ ਕਿਸੇ ਨਾਲ ਕੋਈ ਮਤਲਬ ਨਹੀਂ ਸੀ। ਇੱਕ ਦਿਨ ਮਣੀ ਆਪਣੇ ਪੇਕੇ ਚਲੀ ਗਈ ਕਿਉਂਕਿ ਉਸਦੇ ਪਾਪਾ ਦੀ ਤਬੀਅਤ ਖਰਾਬ ਸੀ। ਉਸਦੇ ਮਗਰੋਂ ਪਰਮ ਦਾ ਐਕਸੀਡੈਂਟ ਹੋ ਗਿਆ ਤੇ ਉਹ ਮੰਜੇ 'ਤੇ ਪੈ ਗਈ। ਅਗਲੀ ਸਵੇਰ ਨਾਸ਼ਤੇ ਦਾ ਸਮਾਂ ਹੋਇਆ ਤਾਂ ਪਿੰਕੀ ਨੇ ਸਭ ਨੂੰ ਬ੍ਰੈਡ ਤੇ ਜੈਮ ਦੇ ਦਿੱਤਾ। ਪਰਮ ਨੂੰ ਅਹਿਸਾਸ ਹੋਇਆ ਕਿ ਉਸਨੇ ਮਣੀ ਦੀ ਕਦਰ ਨਾ ਕੀਤੀ, ਇਸ ਦੇ ਲਈ ਹੁਣ ਪਿੰਕੀ ਉਸਦੀ ਕਦਰ ਨਹੀਂ ਕਰਦੀ। 2 ਦਿਨ ਖਾਣਾ ਬਾਹਰ ਤੋਂ ਆਇਆ, ਜਿਸ ਦੀ ਸਭ ਨੇ ਆਦਤ ਛੱਡ ਦਿੱਤੀ ਸੀ। ਪਰਮ ਦੀ ਦਵਾਈ ਦਾ ਸਮਾਂ ਹੋਇਆ ਤਾਂ ਪਿੰਕੀ ਨੇ ਆਵਾਜ਼ ਲਗਾਉਣ 'ਤੇ ਅਣਸੁਣੀ ਕਰ ਦਿੱਤੀ। ਪਰਮ ਨੂੰ ਬਹੁਤ ਬੁਰਾ ਲੱਗਿਆ। ਅਗਲੀ ਸਵੇਰ ਪਿੰਕੀ ਮੰਗਤ ਨੂੰ ਲੈ ਕੇ ਪੇਕੇ ਚਲੀ ਗਈ ਤਾਂ ਕਿ ਸੱਸ ਦੀ ਸੇਵਾ ਨਾ ਕਰਨੀ ਪਵੇ। ਉੱਧਰ ਜਦੋਂ ਮਣੀ ਨੂੰ ਪਤਾ ਲੱਗਿਆ ਕਿ ਉਸਦੀ ਸੱਸ ਦਾ ਐਕਸੀਡੈਂਟ ਹੋ ਗਿਆ ਹੈ ਤਾਂ ਉਹ ਆਪਣੇ ਸਸੁਰਾਲ ਵਾਪਸ ਆ ਗਈ। ਜੱਗੀ ਕਹਿਣ ਲੱਗਿਆ ਕਿ ਤੂੰ ਆਪਣੇ ਪਾਪਾ ਨੂੰ ਛੱਡ ਕੇ ਮੇਰੀ ਮਾਂ ਦੀ ਸੇਵਾ ਕਰਨ ਆ ਗਈ ਆਂ। ਜੱਗੀ, ਪਾਪਾ ਪਹਿਲਾਂ ਤੋਂ ਠੀਕ ਹਨ, ਉਹਨਾਂ ਦੀ ਸੇਵਾ ਲਈ ਮੇਰੀਆਂ ਭੈਣਾਂ ਉੱਥੇ ਹਨ, ਪਰ ਇੱਥੇ ਮੰਮੀ ਇਕੱਲੇ ਸੀ। ਤੁਸੀਂ ਦੋਨੋਂ ਭਰਾ ਤਾਂ ਕੰਮ 'ਤੇ ਚਲੇ ਜਾਂਦੇ ਹੋ, ਹੁਣ ਉਹ ਮੇਰੀ ਵੀ ਤਾਂ ਮਾਂ ਹੈ। ਇਹ ਸਭ ਸੁਣ ਕੇ ਪਰਮ ਦਾ ਮਨ ਭਰ ਆਇਆ। ਜਿਸ ਨੂੰਹ ਦਾ ਉਸਨੇ ਇੰਨਾ ਅਪਮਾਨ ਕੀਤਾ, ਉਸਦੇ ਕੀਤੇ ਤੇ ਹਰ ਕੰਮ ਵਿੱਚ ਕਮੀ ਕੱਢੀ, ਦਿਨ ਰਾਤ ਤਾਅਨੇ ਦਿੱਤੇ, ਅੱਜ ਉਹ ਹੀ ਮੇਰੀ ਸੇਵਾ ਕਰਨ ਲਈ ਭੱਜੀ ਆਈ। ਪਰਮ ਨੂੰ ਬਹੁਤ ਹੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਮਣੀ ਆਪਣੀ ਸੱਸ ਦੀ ਪੂਰੀ ਸੇਵਾ ਕਰਦੀ, ਰਾਤ ਨੂੰ ਵੀ ਉਹ ਕੋਲ ਹੀ ਪੈ ਜਾਂਦੀ। ਹੁਣ ਪਰਮ ਪੂਰੀ ਤਰ੍ਹਾਂ ਨਾਲ ਠੀਕ ਸੀ। ਉਸਨੇ ਆਪਣੇ ਗਲਤ ਵਿਵਹਾਰ ਦੀ ਮਣੀ ਤੋਂ ਮਾਫ਼ੀ ਮੰਗੀ ਤੇ ਪਿੰਕੀ ਵਿੱਚ ਬਹੁਤ ਫਰਕ ਹੈ। ਪੈਸਾ ਇਨਸਾਨੀਅਤ ਨਾਲੋਂ ਵੱਡਾ ਨਹੀਂ ਹੁੰਦਾ। ਦੁੱਖ ਵਿੱਚ ਹੀ ਆਪਣੇ ਪਰਾਏ ਦੀ ਪਰਖ ਹੁੰਦੀ ਹੈ। ਕਈ ਵਾਰ ਅਸੀਂ ਸਿਰਫ ਇਨਸਾਨ ਨੂੰ ਉਸਦੀ ਬਾਹਰੀ ਦਿੱਖ ਕਰਕੇ ਗਲਤ ਸਮਝ ਲੈਂਦੇ ਹਾਂ, ਪਰ ਇਨਸਾਨ ਦੀ ਪਰਖ ਤਾਂ ਉਸਦੇ ਦਿਲ ਤੋਂ ਹੁੰਦੀ ਹੈ, ਉਸਦੇ ਵਿਵਹਾਰ ਤੋਂ ਹੁੰਦੀ ਹੈ।